ਇੱਕ ਦੁਕਾਨ ਦੇ ਵਿੱਚ ਹੋਈ ਚੋਰੀ, ਗਾਹਕ ਹੀ ਕਰ ਗਿਆ ਇਹ ਵੱਡਾ ਕਾਰਨਾਮਾ ਤੇ ਸਾਰੀ ਵਾਰਦਾਤ ਹੋ ਗਈ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ। ਜੀ ਹਾਂ, ਇਹ ਖਬਰ ਲੁਧਿਆਣਾ ਦੇ ਸਿਵਲ ਲਾਈਨ ਵਰਿੰਦਾਵਨ ਰੋਡ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਦੁਕਾਨ ਦੇ ਵਿੱਚ ਚੋਰੀ ਹੋ ਗਈ ਹੈ। ਇੱਕ ਗਾਹਕ ਨੇ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਵੀ ਹੋ ਗਈ ਹੈ। ਜੋ ਫੁਟੇਜ ਸਾਹਮਣੇ ਆਈ ਹੈ, ਅਸੀਂ ਸਕਰੀਨ ਤੇ ਤੁਹਾਡੇ ਨਾਲ ਵੀ ਸਾਂਝੀ ਕਰ ਰਹੇ ਹਾਂ। ਦਰਅਸਲ ਇਹ ਦੁਕਾਨ ਇੱਕ ਕਰੋਕਰੀ ਦੀ ਦੁਕਾਨ ਹੈ, ਜਿਸ ਦੇ ਵਿੱਚ ਆਮ ਤੌਰ ਤੇ ਗਾਹਕ ਆਉਂਦੇ ਹੀ ਰਹਿੰਦੇ ਨੇ ਤੇ ਸਮਾਨ ਖਰੀਦਦੇ ਨੇ, ਦੁਕਾਨਦਾਰ ਨੂੰ ਪੈਸੇ ਦੇ ਕੇ ਚਲੇ ਜਾਂਦੇ ਨੇ। ਇਸੇ ਤਰ੍ਹਾਂ ਹੀ ਇੱਕ ਗਾਹਕ ਇਸ ਦੁਕਾਨ ਦੇ ਅੰਦਰ ਆਇਆ। ਦੁਕਾਨਦਾਰ ਨੂੰ ਲੱਗਿਆ ਕਿ ਜਿਵੇਂ ਬਾਕੀ ਗਾਹਕ ਆਉਂਦੇ ਨੇ, ਉਸੇ ਤਰ੍ਹਾਂ ਹੀ ਇਹ ਵੀ ਗਾਹਕ ਹੈ, ਪਰੰਤੂ ਅਸਲ ਦੇ ਵਿੱਚ ਉਹ ਗਾਹਕ ਨਹੀਂ ਸੀ ਬਲਕਿ ਚੋਰ ਸੀ। ਇਹ ਚੋਰ ਗਾਹਕ ਬਣ ਕੇ ਹੀ ਇਸ ਦੁਕਾਨ ਦੇ ਅੰਦਰ ਦਾਖਲ ਹੋਇਆ। ਉਸਨੇ ਦੁਕਾਨ ਦੇ ਅੰਦਰੋਂ 17,000 ਰੁਪਏ ਦੀ ਨਕਦੀ ਚੋਰੀ ਕੀਤੀ, ਨਾਲ ਹੀ ਦੁਕਾਨ ਦੇ ਅੰਦਰ ਪਿਆ ਮੋਬਾਈਲ ਫੋਨ ਵੀ ਚੁੱਕ ਲਿਆ ਤੇ ਉੱਥੋਂ ਫਰਾਰ ਹੋ ਗਿਆ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਜਿਹੜੀ ਫੁਟੇਜ ਸਾਹਮਣੇ ਆਈ ਹੈ, ਉਹ ਅਸੀਂ ਸਕਰੀਨ ਤੇ ਤੁਹਾਡੇ ਨਾਲ ਸਾਂਝੀ ਵੀ ਕਰ ਰਹੇ ਹਾਂ। ਸੋ ਇਹ ਜਿਹੜਾ ਚੋਰ ਹੈ, ਇੱਕ ਗਾਹਕ ਦੇ ਰੂਪ ਦੇ ਵਿੱਚ ਦੁਕਾਨ ਦੇ ਅੰਦਰ ਦਾਖਲ ਹੋਇਆ ਹੈ। ਦੁਕਾਨ ਦੇ ਅੰਦਰੋਂ ਇਸਨੇ 17,000 ਰੁਪਏ ਦੀ ਨਕਦੀ ਚੋਰੀ ਕੀਤੀ, ਨਾਲ ਹੀ ਉੱਥੇ ਪਿਆ ਇੱਕ ਮੋਬਾਈਲ ਫੋਨ ਵੀ ਚੁੱਕ ਲਿਆ ਤੇ ਉੱਥੋਂ ਫਰਾਰ ਹੋ ਗਿਆ। ਇਸ ਮਾਮਲੇ ਦੇ ਵਿੱਚ ਪੁਲਿਸ ਨੂੰ ਵੀ ਇਤਲਾਹ ਕਰ ਦਿੱਤੀ ਗਈ ਹੈ। ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਵੀ ਕਰ ਰਹੀ ਹੈ। ਸੋ ਇਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਜਿਵੇਂ ਦੁਕਾਨਾਂ ਤੇ ਗਾਹਕ ਆਉਂਦੇ ਨੇ, ਕੁਝ ਸਮਾਨ ਖਰੀਦਣ ਆਉਂਦੇ ਨੇ ਜਾਂ ਫਿਰ ਜਿਸ ਵੀ ਤਰ੍ਹਾਂ ਦੀ ਜਿਹੜੀ ਦੁਕਾਨ ਹੁੰਦੀ ਹੈ, ਉਸ ਤੇ ਜੋ ਵੀ ਸਮਾਨ ਮਿਲਦਾ ਹੈ, ਗਾਹਕ ਉੱਥੋਂ ਖਰੀਦਣ ਆਉਂਦੇ ਨੇ ਤੇ ਦੁਕਾਨਦਾਰ ਨੂੰ ਖੁਸ਼ੀ ਹੁੰਦੀ ਹੈ, ਕਿਉਂਕਿ ਜੇਕਰ ਗਾਹਕ ਦੁਕਾਨ ਤੇ ਆਉਣਗੇ ਤਾਂ ਹੀ ਜਿਹੜਾ ਕਿ ਕਮਾਈ ਹੋਵੇਗੀ, ਆਮਦਨ ਆਵੇਗੀ। ਇਸੇ ਤਰ੍ਹਾਂ ਹੀ ਇਸ ਦੁਕਾਨਦਾਰ ਨੂੰ ਵੀ ਲੱਗਿਆ ਕਿ ਉਸ ਦੀ ਦੁਕਾਨ ਤੇ ਜਿਹੜਾ ਕਿ ਗਾਹਕ ਆਇਆ ਹੈ, ਪਰੰਤੂ ਉਹ ਗਾਹਕ ਨਹੀਂ ਬਲਕਿ ਚੋਰ ਸੀ, ਜਿਹੜਾ ਕਿ ਇਸ ਦੁਕਾਨ ਦੇ ਵਿੱਚੋਂ ਚੋਰੀ ਕਰਕੇ ਫਰਾਰ ਹੋ ਗਿਆ ਹੈ। ਉਸਨੇ ਇਸ ਦੁਕਾਨ ਦੇ ਵਿੱਚੋਂ 17,000 ਰੁਪਏ ਦੀ ਨਕਦੀ ਚੋਰੀ ਕੀਤੀ, ਨਾਲ ਹੀ ਮੋਬਾਈਲ ਫੋਨ ਵੀ ਚੁੱਕ ਲਿਆ ਤੇ ਉੱਥੋਂ ਫਰਾਰ ਹੋ ਗਿਆ। ਸੋ ਇਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਚੌਕਸੀ ਵਰਤਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਗਾਹਕ ਬਣ ਕੇ ਹੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਚੋਰੀਆਂ ਕਰਦੇ ਨੇ ਤੇ ਨੁਕਸਾਨ ਕਰ ਜਾਂਦੇ ਨੇ, ਜਿਸ ਤਰ੍ਹਾਂ ਇਸ ਦੁਕਾਨਦਾਰ ਦੇ ਨਾਲ ਹੋਇਆ। ਉਸ ਦੀ ਦੁਕਾਨ ਦੇ ਅੰਦਰੋਂ 17,000 ਰੁਪਏ ਦੀ ਜਿਹੜੀ ਨਕਦੀ ਉਹ ਚੋਰੀ ਹੋ ਗਈ ਹੈ, ਨਾਲ ਉਸ ਦਾ ਮੋਬਾਈਲ ਫੋਨ ਵੀ ਇਸ ਚੋਰ ਦੇ ਵੱਲੋਂ ਚੁੱਕ ਲਿਆ ਗਿਆ ਹੈ ਤੇ ਇਸ ਘਟਨਾ ਨੂੰ ਜਿਹੜਾ ਕਿ ਅੰਜਾਮ ਦੇ ਦਿੱਤਾ ਗਿਆ। ਇਸ ਸਬੰਧ ਦੇ ਵਿੱਚ ਹੋਰ ਕੀ ਕੁਝ ਆਖਿਆ ਗਿਆ ਹੈ, ਕੀ ਕੁਝ ਬਿਆਨ ਸਾਹਮਣੇ ਆਏ ਨੇ, ਜਰਾ ਤੁਸੀਂ ਵੀ ਗੌਰ ਦੇ ਨਾਲ ਸੁਣੋ।
ਮੈਂ ਬਾਹਰ ਖੜਾ ਸੀ, ਗਾਹਕ ਆਇਆ, ਕਹਿੰਦਾ ਕੁੱਕਰ ਲੈਣਾ।
ਕਿੰਨੇ ਵਜੇ ਦਾ ਟਾਈਮ ਸੀ?
3:40 ਦਾ।
ਜੀ।
ਮੈਂ ਉੱਪਰ ਕੁੱਕਰ ਲਾਉਣ ਲੱਗਾ ਵਾਂ, ਸਟੂਲ ਚੁੱਕ ਕੇ ਉੱਪਰ ਚੜ੍ਹਿਆ ਵਾਂ, ਪਿੱਛੋਂ ਨੇ ਮੋਬਾਈਲ ਚੁੱਕਿਆ, ਫਿਰ ਉਹਨੇ ਗੱਲੇ ਚੋਂ ਪੈਸੇ ਕੱਢੇ, 17,000 ਰੁਪਈਆ।
17,000 ਤੁਹਾਨੂੰ ਕਿੱਦਾਂ ਪਤਾ 17?
ਮੈਂ 17,000 ਕਿਸੇ ਨੂੰ ਪੇਮੈਂਟ ਦੇਣੀ ਸੀ, ਗਿਣ ਕੇ ਰਬੜ ਚੜਾ ਕੇ ਰੱਖੇ ਸੀ।
5-500 ਨੂੰ?
5-500 ਨੋਟ ਸੀ ਸਾਰੇ।
ਅੱਛਾ।
ਬਾਕੀ ਹੋਰ ਪਏ ਸੀ, ਉਹਨੇ ਹੱਥ ਨਹੀਂ ਲਾਇਆ, ਉਹ ਬੰਨੇ ਹੋਏ ਨੋਟ ਵੀ ਚੁੱਕੇ ਆ।
ਤੇ ਕਦੋਂ ਕਿੰਨੇ ਕੁ ਵਜੇ ਆਇਆ ਸੀ ਤੇ ਕਿੱਦਾਂ ਆਇਆ ਸੀ?
ਆਇਆ 3:40 ਦੇ ਸੀ, 3:42 ਤੱਕ ਨਿਕਲ ਗਿਆ।
ਅੱਛਾ, 2 ਮਿੰਟਾਂ 'ਚ ਹੀ ਕੰਮ ਕਰ ਮੋਟਰਸਾਈਕਲ ਤੇ ਸੀ?
2 ਮਿੰਟਾਂ 'ਚ ਹੀ ਕੰਮ ਕਰ ਗਿਆ। ਮੋਟਰਸਾਈਕਲ ਤੇ ਸੀ, ਨੰਬਰ ਹੈਗਾ 1171।
ਮੋਟਰਸਾਈਕਲ ਦਾ?
ਮੋਟਰਸਾਈਕਲ ਦਾ। ਉਹ ਉਤਲਾ ਨੰਬਰ ਮੇਰੇ ਕੋਲ ਨਹੀਂ ਪੜਿਆ ਗਿਆ। ਜਦੋਂ ਅੰਦਰ ਵੜਿਆ ਨਾ ਤੇ ਮੈਂ ਦੇਖਿਆ 1171 ਨੰਬਰ ਸੀ।
ਕਿੰਨੇ ਕੁ ਉਮਰ ਦਾ ਲੱਗਦਾ ਸੀਗਾ?
ਉਮਰ ਹੈਗਾ ਜੀ ਕੋਈ 22 23 ਸਾਲ ਦੀ ਉਮਰ।
ਮਤਲਬ ਕਸਟਮਰ ਬਣ ਕੇ ਆਇਆ?
ਹਾਂਜੀ, ਕਸਟਮਰ, ਹਰੀ ਸ਼ਰਟ ਪਾਈ ਹੋਈ ਹੈ, ਟੋਪੀ ਵਾਲੀ।
ਕੋਈ ਕੈਮਰੇ ਕੁਮਰੇ ਦੇ ਵਿੱਚ ਫੁਟੇਜ ਆਈ ਹੈ?
ਨਹੀਂ, ਮੇਰੇ ਕੋਲ ਕੈਮਰਾ ਨਹੀਂ ਲੱਗਾ।
ਤੁਹਾਡੇ ਨਹੀਂ ਲੱਗਾ। ਤੇ ਸਾਹਮਣੇ ਆਮਣੇ ਦਾ
ਉਹਨਾਂ ਦੀ ਫੋਟੋ ਤੋਂ ਦਿਖਾਤੀ ਬਸ।
ਉੱਥੇ ਸੀਗੀ ਲੱਗੀ ਹੋਈ ਸੀ।
ਹਾਂਜੀ।
ਤੇ ਪੁਲਿਸ ਨੂੰ ਕੰਪਲੇਂਟ ਕਰਤੇ ਤੁਸੀਂ?
ਪੁਲਿਸ ਨੂੰ ਲਿਖਾਇਆ ਸੀ।
ਕਿਹੜੀ ਚੌਂਕੀ ਪੈਂਦੀ?
ਕਲਾਸ ਵਿੱਚ ਚੌਂਕ ਵਿੱਚ ਲਿਖਾ ਗਿਆ।
ਕਿਹੜਾ ਏਰੀਆ ਕਿਹੜਾ ਹੈ?
ਇਹ ਬਿੰਦਰਾਮਨ ਰੋਡ।
ਸ਼ਿਵ ਸ਼ਕਤੀ ਮੰਦਿਰ।
ਸ਼ਿਵ ਸ਼ਕਤੀ ਮੰਦਿਰ ਸਾਹਮਣੇ।
ਅੱਛਾ, ਤੇ ਤੁਹਾਡੀ ਕਰੋਕਰੀ ਦੀ ਦੁਕਾਨ?
ਕਰਕਰੀ ਪੁਆਇੰਟ ਮੇਰੀ ਦੁਕਾਨ ਦਾ ਨਾਮ ਹੈ।
ਅੱਛਾ।
ਹਾਂਜੀ।
ਤੇ ਕੀ ਲੱਗਦਾ ਹੈ, ਜਿਵੇਂ ਸ਼ਰੇਆਮ 3:30 ਵਜੇ ਦਾ ਜਿਵੇਂ ਟਾਈਮ ਦੱਸ ਰਹੇ ਹੋ ਤੁਸੀਂ, ਤੇ ਉਹ ਹੋ ਜਾਣਾ ਕਿਸ ਤਰ੍ਹਾਂ ਦਾ ਲੱਗਦਾ?
ਮੇਰੇ ਕੋਲ ਤਾਂ ਗਾਹਕ ਬਣ ਕੇ ਆਇਆ ਸੀ ਜੀ।
ਜੀ।
ਮੈਂ ਤਾਂ ਗਾਹਕ ਅਟੈਂਡ ਕਰ, ਮੈਂ ਗਾਹਕ ਹੈ।
ਜੀ।
ਬਸ ਇੰਨੇ ਗੱਲ ਤੋਂ ਮੈਨੂੰ ਨੀ ਪਤਾ ਮੋਬਾਈਲ ਚੁੱਕਣ ਆਇਆ ਜਾਂ ਪੈਸੇ ਕੱਢਣ ਆਇਆ।
ਜੀ।
ਬਸ ਇੰਨਾ ਟਾਈਮ 2 ਮਿੰਟਾਂ 'ਚ ਮੇਰਾ ਕੰਮ ਸਾਫ਼ ਹੋ ਗਿਆ।
ਕੀ ਗੁਹਾਰ ਕੀ ਕਰਦੇ ਹੋ?
ਮੈਂ ਕਹਿੰਦਾ ਵੀ ਜਿੱਦਾਂ ਵੀ ਇਹਨੂੰ ਫੜ ਕੇ ਮੈਨੂੰ ਜੋ ਮੇਰਾ ਬੰਦਾ ਮੈਨੂੰ ਮਿਲ ਜਾਵੇ।